ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹ ਪ੍ਰਭਾਵਿਤ ਖੇਤਰ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਲੋਕਾਂ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਵੀ ਦਿਵਾਇਆ। ਇਸ ਮੌਕੇ ਉਹਨਾਂ ਨੇ ਸਰਹੱਦੀ ਪਿੰਡ ਕੋਨੇਵਾਲਾ ਦੇ ਲੋਕਾਂ ਨਾਲ ਫੋਨ ਤੇ ਗੱਲਬਾਤ ਕਰਦੇ ਉਹਨਾਂ ਦਾ ਹਾਲ ਚਾਲ ਜਾਣਿਆ ਤੇ ਇਸ ਔਖੀ ਘੜੀ 'ਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅਜਨਾਲਾ ਦੇ 60-70 ਪਿੰਡ ਬੁਰੀ ਤਰ੍ਹਾਂ ਹੜ੍ਹ ਦੀ ਲਪੇਟ ਵਿੱਚ ਆ ਚੁੱਕੇ ਨੇ। ਇਸ ਲਈ ਇਹਨਾਂ ਪਿੰਡਾਂ ਵਿੱਚ ਫਸੇ ਲੋਕਾਂ ਨੂੰ ਸੁਰੱਖਿਅਤ ਬਾਹਰ ਲਿਆਉਣ ਲਈ ਪੰਜਾਬ ਸਰਕਾਰ ਨੂੰ ਤੁਰੰਤ ਰਾਹਤ ਕਾਰਜਾਂ ਦੀ ਕਮਾਨ ਭਾਰਤੀ ਫੌਜ ਨੂੰ ਸੌਂਪ ਦੇਣੀ ਚਾਹੀਦੀ ਆ। ਉਹਨਾਂ ਨੇ ਇਹ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਔਖੀ ਘੜੀ 'ਚ ਖੇਤਰ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਇਹਨਾਂ ਲੋਕਾਂ ਦੀ ਜੋ ਵੀ ਜ਼ਰੂਰਤ ਹੋਵੇਗੀ ਉਸ ਨੂੰ ਪੂਰਾ ਕੀਤਾ ਜਾਵੇਗਾ। ਤੇ ਨਾਲ ਹੀ ਇੱਕ ਹੋਰ ਜਿਹੜਾ ਸੁਖਬੀਰ ਬਾਦਲ ਦੇ ਵੱਲੋਂ ਐਲਾਨ ਕੀਤਾ ਗਿਆ, ਕਿਹੜਾ ਐਲਾਨ ਕੀਤਾ ਗਿਆ, ਆਓ ਤੁਹਾਨੂੰ ਸੁਣਾ ਦਿੰਨੇ ਆ।
ਜਿਹੜੀਆਂ ਚੀਜ਼ਾਂ ਵੱਡੇ ਬਾਪੂ ਬਾਦਲ ਸਾਹਿਬ ਦਿੰਦੇ ਹੁੰਦੇ ਸੀ, ਉਹ ਮਤਲਬ ਅੱਜ ਹੁਣ ਬੰਦ ਹੋ ਗਈਆਂ ਹੋਣੀਆਂ ਸਾਰੀਆਂ। ਆਟਾ ਦਾਲ ਸਕੀਮ ਵੀ ਬੰਦ ਕਰਤੀ ਇਹਨਾਂ ਨੇ, ਸ਼ਗਨ ਵੀ ਬੰਦ ਹੋ ਗਿਆ, ਮਤਲਬ ਕਾਰਡ ਹੀ ਕੱਟਤੇ ਇਹਨਾਂ ਨੇ। ਦੇਖੋ, ਗੱਲ ਹੈ ਆਪਣੇ ਤੇ ਬਾਹਰਲਿਆਂ ਦਾ ਬਹੁਤ ਫਰਕ ਹੁੰਦਾ ਹੈ। ਅਕਾਲੀ ਦਲ ਆਪਣੀ ਪਾਰਟੀ ਹੈ, ਪੰਜਾਬ ਦੀ, ਪਿੰਡਾਂ ਦੀ ਪਾਰਟੀ ਹੈ, ਗਰੀਬ ਕਿਸਾਨ ਦੀ ਪਾਰਟੀ ਹੈ। ਸਾਨੂੰ ਪਤਾ ਸੀ, ਵੱਡੇ ਬਾਦਲ ਸਾਹਿਬ ਪਤਾ ਸੀ ਕੀ ਲੋੜ ਹੈ। ਪੂਰੇ ਹਿੰਦੁਸਤਾਨ ਸਭ ਤੋਂ ਪਹਿਲੇ ਨੀਲੇ ਕਾਰਡ ਬਣਾ ਕੇ ਆਟਾ ਦਾਲ ਦੇਣਾ ਸ਼ੁਰੂ ਕੀਤਾ ਤੇ ਬਾਦਲ ਸਾਹਿਬ ਨੇ ਕੀਤਾ ਸੀ। ਆ ਸ਼ਗਨ ਸਕੀਮ ਵੀ ਬਾਦਲ ਸਾਹਿਬ ਦੀ ਸੀ, ਪੈਨਸ਼ਨ ਵੀ ਬਾਦਲ ਸਾਹਿਬ ਦੀ ਸੀ। ਅਸੀਂ ਤਾਂ ਐਸਸੀ ਪਰਿਵਾਰਾਂ ਨੂੰ ਮੁਫਤ ਪੜ੍ਹਾਉਂਦੇ ਸੀ। 6 ਲੱਖ ਐਸਸੀ ਬੱਚਿਆਂ ਨੂੰ ਅਸੀਂ ਮੁਫਤ ਪੜ੍ਹਾ ਕੇ ਡਿਗਰੀਆਂ ਦਵਾਈਆਂ, ਪਰ ਉਹ ਸਾਰਾ ਕੁਝ ਬੰਦ ਕਰਤਾ। ਅਸੀਂ ਤਾਂ 5 ਲੱਖ ਦਾ ਮੈਡੀਕਲ ਕਾਰਡ ਵੀ ਬਣਾਇਆ ਸੀ, ਇਲਾਜ ਵੀ ਕਰਾ ਸਕਦੇ ਹਾਂ, ਦਵਾਈਆਂ ਮੁਫਤ ਦਵਾਈਆਂ ਦੀ ਸਰਕਾਰੀ ਹਸਪਤਾਲ 'ਚ ਦੁਕਾਨਾਂ ਵੀ ਖੋਲ੍ਹਤੀਆਂ। ਆ ਜਿਹੜੇ ਦੂਜੇ ਹੈ ਨਾ, ਇੱਥੇ ਲੁੱਟਣ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ।
ਤੁਹਾਡੇ ਰਾਹ 'ਚ 5 ਲੱਖ ਦਾ ਲੱਗਾ ਇਲਾਜ ਹੈ ਵੀਰ ਦਾ ਕਰਾਇਆ।
ਅੱਛਾ,
ਐਕਸੀਡੈਂਟ ਹੋ ਗਿਆ, ਕੋਮਾ ਚਲ ਗਿਆ।
ਹਾਂ, ਕੋਮਾ ਚਲ ਗਿਆ। ਦੇਖੋ, ਅੱਜ ਲੱਗਦਾ ਤੁਹਾਨੂੰ ਕੋਈ ਸਰਕਾਰ ਹੈ ਜੋ ਮਰਜ਼ੀ ਕਹੀ ਚਲੋ, ਉਹਨੂੰ ਕੋਈ ਫਿਕਰ ਨਹੀਂ। ਮੈਂ ਹੁਣੇ ਆ ਦੁਆਬੇ ਤੋਂ ਜਾ ਕੇ ਆਇਆ ਤੇ ਮਾਝੇ ਦੇ ਉੱਪਰਲੇ ਹਲਕੇ ਜਾ ਕੇ ਆਇਆ, ਜਿੱਥੇ ਦਰਿਆ ਦੇ ਪਾਣੀ ਨਾਲ ਤਬਾਹੀ ਜਾਂਦੀ ਹੈ, ਕੋਈ ਪੁੱਛ ਨਹੀਂ ਹੈ ਇਹਨਾਂ ਦਾ, ਕੋਈ ਐਮਐਲਏ, ਕੋਈ ਡੀਸੀ, ਕੋਈ ਐਫਸੀ, ਕੋਈ ਮੁਆਵਜ਼ਾ। ਪਿਛਲੇ 3 ਸਾਲ ਦੀਆਂ ਫਸਲਾਂ ਕਿਤੇ ਸਾਡੇ ਉਧਰ ਬਰਬਾਦ ਹੋਈਆਂ, ਇੱਕ ਮੁਆਵਜ਼ਾ ਨਹੀਂ ਦਿੱਤਾ ਹਾਲੇ ਤੱਕ। ਇਹਨਾਂ ਨੂੰ ਫਿਕਰ ਹੀ ਨਹੀਂ। ਅੱਜ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ 1.5 ਸਾਲ ਰਹਿ ਗਿਆ, ਲੁੱਟੋ। ਆ ਜਿਹੜੀਆਂ ਜ਼ਮੀਨਾਂ ਤਾਂ ਹੁਣ ਤਾਂ ਖੋਹਣ ਲੱਗੇ ਸੀ ਜ਼ਮੀਨਾਂ, 65,000 ਕਿੱਲੇ ਦਾ ਬਣਾ ਲਿਆ ਸੀ ਦਿੱਲੀ ਵਾਲਿਆਂ ਨੇ ਕਿ ਦਿੱਲੀ ਵਾਲਿਆਂ ਤੋਂ ਕਬਜ਼ਾ ਕਰਾ ਕੇ ਅਸੀਂ ਕਰੋੜਾਂ ਰੁਪਏ ਕਿਸਾਨਾਂ ਦਾ ਲੈ ਲਾਂਗੇ, ਤੇ ਜੇ ਉਹ ਕਾਮਯਾਬ ਹੋ ਜਾਂਦੇ ਤੇ ਲੱਖ ਏਕੜ ਹੋਰ ਤਿਆਰ ਸੀ ਉਹਨਾਂ ਵਾਸਤੇ, ਤੇ ਆਪਣਾ ਕੀ ਬਚਣਾ ਸੀ?
ਜਿਹੜੇ ਸੂਬੇ ਦੀ, ਜਿਹੜੇ ਮੁਲਕ ਦੀ ਫੌਜ ਤਕੜੀ ਹੈ ਨਾ, ਉੱਥੇ ਕੋਈ ਹਮਲਾ ਨਹੀਂ ਕਰ ਸਕਦਾ। ਤੁਸੀਂ ਤਾਂ ਆਪਣੀ ਫੌਜ ਹੀ ਕਮਜ਼ੋਰ ਕਰਤੀ ਅਕਾਲੀ ਦਲ। ਇਹਨਾਂ ਦੀ ਗੱਲਾਂ ਚ ਆ ਕੇ ਝਾੜੂ ਵਾਲੇ ਦੇ। ਹੁਣ ਦਿੱਲੀ ਵਾਲੇ ਨੂੰ, ਕੇਜਰੀਵਾਲ ਨੂੰ ਕੀ ਪਤਾ ਹੈ ਕਿ ਹੜ੍ਹਾਂ ਵਾਸਤੇ ਕੀ ਲੋੜ ਹੈ, ਕੀ ਪਲਾਨਿੰਗ ਹੈ? ਹੁਣ ਕਿਉਂ ਨਹੀਂ ਆਉਂਦਾ? ਹਰ ਉਦੋਂ ਦਾ ਆ ਜਾਂਦਾ ਜਦੋਂ ਕੋਈ ਸੜਕ ਦਾ ਉਦਘਾਟਨ ਕਰਨਾ ਹੈ, ਉਦੋਂ ਦਾ ਕੇਜਰੀਵਾਲ ਆਉਂਦਾ ਹੈ। ਹੁਣ ਹੜ੍ਹਾਂ ਲੋਕਾਂ ਨੂੰ ਮਦਦ ਦੇਣ ਵਾਸਤੇ ਕਿਉਂ ਨਹੀਂ ਆਉਂਦਾ? ਆ ਭਗਵੰਤ ਮਾਨ ਦੇਖੋ, ਅਸੀਂ ਤਾਂ ਪਿੰਡਾਂ 'ਚ ਫਿਰਦੇ ਹਾਂ, ਭਗਵੰਤ ਮਾਨ ਛੁੱਟੀ ਤੇ ਘਰ ਵਾਲੀ ਨਾਲ ਤਾਮਿਲਨਾਡੂ ਫਿਰਦਾ ਹੈ, ਇੱਥੇ ਲੋਕੀ ਡੁੱਬੀ ਜਾਂਦੇ। ਇਸ ਕਰਕੇ 10 ਸਾਲ ਆਪਣੇ ਖਰਾਬ ਹੋ ਗਏ ਆ। ਆ ਕਾਂਗਰਸ ਵੀ ਉਹੀ ਹੈ, ਉਹ ਵੀ ਕੁਝ ਨਹੀਂ ਕਰਦੇ, ਉਹ ਤਾਂ ਇਕੱਲਾ ਰਾਜ ਕਰਨ ਵਾਸਤੇ, ਜੇ ਸੇਵਾ ਕਰਨ ਵਾਸਤੇ ਉਹ ਅਕਾਲੀ ਦਲ ਹੈ। ਅਸੀਂ ਜਿਉਣਾ ਮਰਨਾ ਇੱਥੇ, ਤੁਹਾਡੇ ਵਾਸਤੇ ਮਰਨਾ ਇੱਥੇ, ਉਹਦਾ ਜਿਉਣਾ ਹੈ। ਵੱਡੇ ਬਾਦਲ ਸਾਹਿਬ ਨੇ 16 ਸਾਲ ਜੇਲ੍ਹ ਕੱਟੀ ਕਿਸਾਨੀ ਕਰਕੇ। ਆ ਜਿਹੜੀ ਐਮਐਸਪੀ ਹੈ, ਆ ਅਕਾਲੀ ਦਲ ਨੇ ਦਵਾਈ ਹੈ। ਆ ਜਿਹੜੀ ਤੁਹਾਡੇ ਟਰੈਕਟਰਾਂ ਦੇ ਟੈਕਸ ਮਾਫ ਕੀਤਾ ਅਕਾਲੀ ਦਲ ਨੇ, ਮਾਮਲਾ ਮਾਫ ਕੀਤਾ ਅਕਾਲੀ ਦਲ ਨੇ। ਆ ਬੰਬੀਆਂ ਤੁਹਾਨੂੰ ਜਿਹੜੀਆਂ ਤੁਹਾਡੇ ਸਾਰਿਆਂ ਕੋਲ ਬੰਬੀਆਂ ਹੈ, ਕਨੈਕਸ਼ਨ ਦੇਣ ਵਾਲਾ ਵੀ ਅਕਾਲੀ ਦਲ। ਤੇ ਮੈਂ ਤਾਂ ਜਿਹਦੇ ਕੋਲ ਨਹੀਂ ਹੈ ਆਪਣੀ ਸਰਕਾਰ ਨਾਲ ਪਹਿਲੇ ਹਫਤੇ ਮੈਂ ਸਾਰਿਆਂ ਨੂੰ ਵੰਡ ਦੂੰਗਾ। ਸੋ ਹੈਂ?
ਵੱਡੇ ਬਾਪੂ ਦੀ ਮੇਰੀ ਗੱਲ ਮੰਨਦੇ ਜੇ ਤੁਹਾਡੇ ਬਾਅਦ ਮੈਨੂੰ ਜਾਣਾ ਇੱਕ ਦਿਹਾੜੀ ਵਧਾਉਣੀ।
ਉਹ ਤਾਂ ਕਰਨਾ ਚਾਹੀਦਾ।
ਦਿਹਾੜੀ ਵਧਾਉਣੀ ਜ਼ਰੂਰੀ ਤੁਹਾਡੇ ਬਣਦੀ ਆ, ਕਿਉਂਕਿ ਗਰੀਬਾਂ ਬੰਦੇ ਦਾ ਢਿੱਡ ਨਹੀਂ ਭਰਦਾ।
ਨਹੀਂ, ਜ਼ਰੂਰੀ। ਨਹੀਂ, ਅਸੀਂ ਤਾਂ ਮੈਂ ਅੱਜ ਦੱਸਦਾ, ਜਿੱਦਣ ਸਰਕਾਰ ਆ ਗਈ ਉਸੇ ਦਿਨ ਤੋਂ ਪੰਜ ਛੇ ਚੀਜ਼ਾਂ ਤਾਂ ਕਰਨੀਆਂ ਕਰਨੀਆਂ। ਇੱਕ ਤਾਂ ਆਟਾ ਦਾਲ ਸਕੀਮ ਉਸੇ ਦਿਨ ਚਾਲੂ ਹੋ ਜੂ ਤੁਹਾਨੂੰ ਮਿਲਣੀ, ਨਾਲੇ ਸ਼ਗਨ ਤੇ ਪੈਨਸ਼ਨ ਹੋ ਜਾਣਗੀਆਂ। ਇੱਕ ਮੈਂ ਇੱਕ ਹੀ ਕਰਨਾ, ਕੋਈ ਗਰੀਬ ਦਾ ਮਕਾਨ ਕੱਚਾ ਪੰਜਾਬ 'ਚ ਨਹੀਂ ਹੋਊਗਾ, ਇੱਕ ਕੋਠਾ ਜ਼ਰੂਰ ਪੱਕਾ ਜ਼ਰੂਰ ਹੋਊਗਾ। ਆਹ ਇੱਕ ਟੌਪ ਪ੍ਰਾਇਓਰਟੀ ਹੈ ਆਪਣੀ, ਉਹ ਆਪਾਂ ਕਰਾਂਗੇ। ਸੋ ਮੈਂ ਇੱਕੋ ਹੀ ਬੇਨਤੀ ਕਰਨਾ ਹੈ ਕਿ ਆਹ ਜਿਹੜਾ ਇਲੈਕਸ਼ਨ ਹੈ, ਇਹਨੂੰ ਇਲੈਕਸ਼ਨ ਨਾ ਸਮਝੋ, ਆ ਪੰਜਾਬ ਦੀ ਕਿਸਮਤ, ਪੰਜਾਬ ਨੂੰ ਬਚਾਉਣ ਦਾ ਇਲੈਕਸ਼ਨ ਹੈ। ਤੁਸੀਂ ਮਾਝੇ ਵਾਲਿਓ, ਤਰਨ ਤਾਰਨ ਹਲਕੇ ਵਾਲਿਓ, ਤੁਸੀਂ ਬਚਾ ਸਕਦੇ ਹੋ। ਜਿਸ ਦਿਨ ਤੁਸੀਂ ਰਿਜ਼ਲਟ ਦੇਤਾ ਕਿ ਤਰਨ ਤਾਰਨ ਚੋਂ ਸ਼੍ਰੋਮਣੀ ਅਕਾਲੀ ਦਲ ਜਿੱਤ ਗਿਆ, ਤੁਹਾਡੀ ਫੌਜ ਦੀ ਐਡੀ ਤਾਕਤ ਬਣ ਜੂ, ਕਿਸੇ ਦੀ ਹਿੰਮਤ ਨਹੀਂ ਪਊ ਤੁਹਾਡੇ ਨਾਲ ਪੰਗਾ ਲੈਣ ਤੇ ਅਗਲੀ ਸਰਕਾਰ ਤੁਹਾਡੀ ਆ ਜਾਊਗੀ। ਜੇ ਸਰਕਾਰ ਲੈ ਕੇ ਆਉਣੀ ਹੈ, ਪੰਜਾਬ ਵਿੱਚ ਵਾਪਸ ਖੁਸ਼ੀਆਂ ਲੈ ਕੇ ਆਉਣੀ ਹੈ, ਆਪਣੇ ਕੋਲ ਕੋਈ ਚਾਰਾ ਨਹੀਂ ਹੁਣ ਅਕਾਲੀ ਦਲ ਤੋਂ ਬਗੈਰ, ਆਪਣੀ ਮਾਂ ਪਾਰਟੀ ਤੋਂ ਬਗੈਰ। ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ ਅਕਾਲੀ ਦਲ ਖੜਾ ਕੀਤਾ ਹੈ। ਆਪਣਾ ਫਰਜ਼ ਆ ਹੁਣ। ਦੇਖੋ, ਇੱਕ ਹੁਣ ਲੜਾਈ ਤਾਂ ਹੈ ਹੀ ਨਹੀਂ, ਇੱਕ ਪਾਸੇ ਤੋਂ ਗੱਦਾਰ ਹੈ, ਕੌਮ ਦਾ ਗੱਦਾਰ ਹੈ, ਪਾਰਟੀ ਦਾ ਗੱਦਾਰ ਹੈ। ਜਿਹੜਾ ਬੰਦਾ ਜੋ ਗਨਮੈਨਾਂ ਪਿੱਛੇ ਪਾਰਟੀ ਛੱਡ ਸਕਦਾ ਹੈ, ਆ ਜਿਪਸੀਆਂ ਕਰਕੇ ਉਹਨੂੰ ਇਹ ਨਹੀਂ ਪਤਾ ਜਿਹੜੀ ਜਿਪਸੀਆਂ ਹੁਣ ਅੱਗੇ ਪਿੱਛੇ ਹੈ, 1.5 ਸਾਲ ਬਾਅਦ ਆਹ ਜਿਪਸੀਆਂ ਘਰੋਂ ਫੜਨ ਵੀ ਆਉਣਗੀਆਂ। ਸੋ ਦੂਜੇ ਪਾਸੇ ਆਪਣੇ ਪ੍ਰਿੰਸੀਪਲ ਰੰਧਾਵਾ ਜੀ ਹੈ, ਇੱਕ ਧਰਮੀ ਫੌਜੀ ਪਰਿਵਾਰ। ਦੇਖੋ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਫੌਜ ਤੋਂ ਉੱਥੇ ਛੱਡ ਕੇ ਆ ਗਏ। ਇਹ ਤੋਂ ਵੱਡੀ ਕੁਰਬਾਨੀ ਕੀ ਹੁੰਦੀ? ਤੇ ਇਹਨਾਂ ਨੂੰ ਸਤਿਕਾਰ ਦੇਣਾ ਆਪਣੀ ਕੌਮ ਦਾ ਫਰਜ਼ ਹੈ। ਐ ਜੀ ਪਰਿਵਾਰ ਜਿਨ੍ਹਾਂ ਨੇ ਆਪਣੀ ਕੌਮ ਖਾਤਰ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਆਪਾਂ ਸਿਰ ਤੇ ਹੱਥ ਰੱਖਣਾ ਆਪਣੀ ਕੌਮ ਦਾ ਵੀ ਫਰਜ਼ ਹੈ।